ਸਤਿ ਸ਼੍ਰੀ ਅਕਾਲ ਜੀ, Smart Start ਚੈਨਲ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਗੱਲ ਕਰਾਂਗੇ ਸੀਨੀਅਰ ਸਹਾਇਕ ਦੀ ਭਰਤੀ ਦੇ ਨਾਲ ਸੰਬੰਧਿਤ। ਸਾਰੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੇਣ ਦੀ ਕੋਸ਼ਿਸ਼ ਕਰੂੰਗਾ, ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਗੱਲ ਕਰਾਂਗੇ ਆਪਾਂ ਇਸ਼ਤਿਹਾਰ ਨੰਬਰ ਪੰਜਵਾਂ, ਜਿਹੜਾ ਦੋ ਹਜ਼ਾਰ ਪੱਚੀ ਦਾ ਇਹਨਾਂ ਨੇ ਦੁਬਾਰਾ ਤੋਂ ਬਣਾਇਆ ਸੀ ਪਿਛਲੇ ਦੋ ਐਡਵਰਟੀਜ਼ਮੈਂਟ ਨੂੰ ਜੁਆਇਨ ਕਰਕੇ, ਕੰਬਾਈਨ ਕਰਕੇ ਸੌਰੀ। ਉਸ ਦੇ ਵਿੱਚ ਦੋ ਸੌ ਛਿਆਸੀ ਅਸਾਮੀਆਂ ਸੀ ਤੇ ਉਸ ਦੀਆਂ ਜਿਹੜੀਆਂ ਡੇਟਸ ਨੇ ਉਹ ਫਿਲਹਾਲ ਦੇ ਵਿੱਚ ਲੰਘ ਚੁੱਕੀਆਂ ਸਨ, ਪਰ ਪੰਜਾਬ ਦੇ ਵਿੱਚ ਜੋ ਫਲੱਡ ਸਿਚੁਏਸ਼ਨਸ ਬਣੀਆਂ ਹੋਈਆਂ ਸੀ ਹਾਲ ਦੇ ਵਿੱਚ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਦੋ ਵਾਰ ਦੁਬਾਰਾ ਤੋਂ ਜਿਹੜਾ ਹੈਗਾ ਵਾਧਾ ਕੀਤਾ ਗਿਆ ਹੈ ਇਸ ਦੀਆਂ ਅੰਤਿਮ ਮਿਤੀ ਅਤੇ ਫੀਸ ਭਰਨ ਦੀ ਆਖਰੀ ਮਿਤੀ ਦੇ ਵਿੱਚ। ਪਹਿਲਾਂ ਸਤਾਈ ਅਗਸਤ ਤੱਕ ਤੁਸੀਂ ਫੋਰਮ ਭਰ ਸਕਦੇ ਸੀ ਅਤੇ ਉਨੱਤੀ ਅਗਸਤ ਤੱਕ ਆਪਣੀ ਫੀਸ ਭਰ ਸਕਦੇ ਸੀ, ਪਰ ਹੁਣ ਜਿਹੜੀਆਂ ਨਵੀਂ ਡੇਟਸ ਅਨਾਉਂਸ ਕੀਤੀਆਂ ਨੇ ਉਸ ਦੇ ਵਿੱਚ ਛੱਬੀ ਸਤੰਬਰ ਤੱਕ ਤੁਸੀਂ ਆਪਣਾ ਫੋਰਮ ਭਰ ਸਕਦੇ ਹੋ ਅਤੇ ਤੀਹ ਸਤੰਬਰ ਤੱਕ ਜਿਹੜੀ ਆਪਣੀ ਫੀਸ ਆ ਬਿਨਾਂ ਕਿਸੇ ਰੁਕਾਵਟ ਦੇ ਪੇ ਕਰ ਸਕਦੇ ਹੋ। ਅਸਾਮੀਆਂ ਦੀ ਗੱਲ ਕਰੀਏ ਤਾਂ ਅਸਾਮੀਆਂ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ ਹੈ, ਜਿਵੇਂ ਦੋ ਸੌ ਛਿਆਸੀ ਅਸਾਮੀਆਂ ਪੁਰਾਣੇ ਐਡਵਰਟੀਜ਼ਮੈਂਟ ਦੇ ਵਿੱਚ ਸੀ, ਜਿਸ ਦੇ ਵਿੱਚ ਦਸ ਅਸਾਮੀਆਂ ਦਾ ਵਾਧਾ ਕੀਤਾ ਗਿਆ ਹੈ, ਜਿਸ ਦੀ ਕੈਟਾਗਰੀ ਵਾਈਜ਼ ਜਿਹੜੀ ਡਿਟੇਲ ਹੈ ਉਹ ਤੁਹਾਨੂੰ ਅਫੀਸ਼ੀਅਲ ਸਾਈਟ ਤੇ ਦੇਖਣ ਨੂੰ ਮਿਲ ਜੇਗੀ। ਇਹ ਸੀਗੀ ਪੰਜਾਬ ਦੇ ਵਿੱਚ ਸੀਨੀਅਰ ਸਹਾਇਕ ਦੀ ਅਸਾਮੀ ਦੇ ਨਾਲ ਰਿਲੇਟਡ ਅਪਡੇਟ। ਜੇਕਰ ਹੋਰ ਅਪਡੇਟਸ ਵੀ ਟਾਈਮ ਟੂ ਟਾਈਮ ਜਾਣਨਾ ਚਾਹੁੰਦੇ ਹੋ ਤਾਂ ਚੈਨਲ ਤੇ ਟਰਸਟ ਕਰਕੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕੀਤਾ ਹੋਇਆ ਹੈ ਜਾਂ ਨਹੀਂ। ਜੇਕਰ ਕੀਤਾ ਹੋਇਆ ਹੈ ਤਾਂ ਵੈਲ ਐਂਡ ਗੁੱਡ ਹੈ, ਜੇਕਰ ਨਹੀਂ ਕੀਤਾ ਤਾਂ ਬਿਲਕੁਲ ਇਸ ਪੋਸਟ ਦੇ ਲਈ ਅਪਲਾਈ ਕਰੋ। ਮਿਲਦਾ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।